ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD813 ਵਿੱਚ ਸਭ ਦਾ welcome. ਅੱਜ ਇਸ ਵੀਡੀਓ ਵਿੱਚ ਕਿਚਨ ਗਾਰਡਨ ਵਿੱਚ ਭਿੰਡੀ ਦੀ ਭਾਰੀ ਮਾਤਰਾ ਵਿੱਚ ਪੈਦਾਵਾਰ ਲੈਣ ਦਾ ਸਹੀ ਅਤੇ ਆਸਾਨ ਤਰੀਕਾ ਦੱਸਾਂਗਾ। ਇਹ ਪਹਿਲਾਂ ਆਪਾਂ ਬੀਜ ਇਦਾਂ ਲੈ ਲੈਣੇ ਚੰਗੀ ਕੁਆਲਿਟੀ ਦੇ। ਇਹ ਦੇਖ ਸਕਦੇ ਹੋ ਤੁਸੀਂ, ਇਹਦੀ ਸਾਰੀ ਡਿਟੇਲ ਲਿਖੀ ਹੋਈ ਹੈ ਉੱਪਰ, ਕਦੋਂ ਪੈਕ ਹੋਇਆ, ਕਦੋਂ ਤੱਕ ਵੈਲਿਡਿਟੀ ਆ, ਕਦੋਂ ਟੈਸਟ ਹੋਇਆ। ਇਦਾਂ ਚੰਗੀ ਕੁਆਲਿਟੀ ਦੇ ਬੀਜ ਲੈ ਕੇ ਆਪਾਂ ਇਹ ਹੁਣ ਕੌਲੀ ਦੇ ਵਿੱਚ ਪੈਕਟ ਦੇ ਵਿੱਚੋਂ ਕੱਢ ਲਵਾਂਗੇ ਬੀਜ। ਆਹ ਦੇਖੋ, ਬੀਜ ਬਹੁਤ ਸਾਫ਼ ਸੁਥਰੇ ਆ, ਵਧੀਆ ਕੁਆਲਿਟੀ ਦੇ ਬੀਜ ਲੈਣੇ ਆ। ਇੱਦਾਂ ਆਪਾਂ ਕੋਈ ਵੀ ਕੈਨੀ ਕੋਈ ਵੀ ਤੁਹਾਡੇ ਕੋਲ ਹੋਏ, ਇਹ ਮੈਂ ਤੇਲ ਵਾਲੀ ਲੈ ਰਿਹਾ। ਇੱਦਾਂ ਉੱਪਰੋਂ ਆਪਾਂ ਇੱਕ ਹਿੱਸੇ ਦਾ ਕੱਟ ਲੈਣਾ, ਇੱਦਾਂ ਕੱਟ ਲਵਾਂਗੇ। ਆਹ ਮੈਂ ਪਹਿਲੇ ਹੀ ਤਿਆਰ ਕਰਕੇ ਰੱਖੀ ਹੋਈ ਆ, ਉੱਪਰੋਂ ਕੱਟੀ ਹੋਈ ਹੈ, ਮਿੱਟੀ ਵਿੱਚ ਪਾ ਕੇ ਤਿਆਰ ਕਰਕੇ ਰੱਖੀ ਆ। ਇਹਨੂੰ ਆਪਾਂ ਹੁਣ ਭਿੰਡੀ ਬੀਜਣ ਲਈ ਵਰਤਾਂਗੇ। ਇੱਦਾਂ ਆਪਾਂ ਉਂਗਲ ਦੇ ਨਾਲ ਹਲਕੇ ਹਲਕੇ ਟੋਏ ਪਾ ਲੈਣੇ, ਬਹੁਤੇ ਡੂੰਘੇ ਨਹੀਂ ਕਰਨੇ। ਇੱਦਾਂ ਆਪਾਂ ਹਲਕੇ ਹਲਕੇ ਟੋਏ ਪਾਵਾਂਗੇ। ਆਹ ਦੇਖੋ, ਪਾ ਕੇ ਹੁਣ ਇਹ ਜੋ ਬੀਜ ਆਪਾਂ ਪੈਕਟ ਦੇ ਵਿੱਚੋਂ ਕੱਢੇ ਨੇ, ਇਹ ਆਪਾਂ ਸਾਰੇ ਟੋਇਆਂ ਦੇ ਵਿੱਚ ਇੱਕ ਇੱਕ ਬੀਜ ਰੱਖ ਦੇਣਾ। ਤਾਂ ਆਪਾਂ ਆਹ ਦੇਖੋ, ਸਾਰਿਆਂ ਟੋਇਆਂ ਦੇ ਵਿੱਚ ਇੱਕ ਇੱਕ ਬੀਜ ਆਪਾਂ ਰੱਖਤਾ, ਨਜ਼ਦੀਕ ਕਰਕੇ ਦਿਖਾ ਰਿਹਾ ਮੈਂ, ਇਹ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹਦੇ ਉੱਪਰ ਹਲਕਾ ਜਿਹਾ ਹੱਥ ਫੇਰ ਦੇਣਾ, ਹਲਕੀ ਜਿਹੀ ਮਿੱਟੀ ਕਰਨੀ ਹੈ, ਦਬਾਉਣਾ ਨਹੀਂ ਇਹਨੂੰ ਪੂਰਾ। ਇੱਦਾਂ ਹਲਕੇ ਜਿਹੇ ਹੱਥ ਦੇ ਨਾਲ ਇਹ ਆਪਾਂ ਉੱਪਰੋਂ ਬੀਜ ਢੱਕ ਦੇਣੇ ਆ। ਇਹ ਆਪਾਂ ਪੂਰੇ ਬੀਜ ਢੱਕ ਕੇ ਇਹ ਤਾਂ ਆਪਾਂ ਹਲਕਾ ਜਿਹਾ ਪਾਣੀ ਲਾਉਣਾ, ਧਾਰ ਬਹੁਤੀ ਜ਼ੋਰ ਦੀ ਨਹੀਂ ਪਾਉਣੀ ਤਾਂ ਉਹ ਬੀਜ ਨਾ ਰੁੜੇ ਉੱਥੋਂ। ਇੱਦਾਂ ਇਹਨੂੰ ਹਲਕਾ ਜਿਹਾ ਪਾਣੀ ਦੇ ਦੇਣਾ। ਇਹ ਪਾਣੀ ਜਦੋਂ ਚੂਸ ਲਏ ਮਿੱਟੀ, ਓਨਾ ਕੁ ਲਾਉਣਾ, ਬਹੁਤਾ ਭਰਨਾ ਨਹੀਂ ਇਹਨੂੰ। ਇਹ ਦੇਖੋ, ਹੁਣੇ ਪਾਣੀ ਚੂਸ ਲਿਆ। ਇੱਦਾਂ ਆਪਾਂ ਕੋਈ ਵੀ ਪੋਲੀਥੀਨ ਦਾ ਕੋਈ ਵੀ ਪੇਪਰ ਲੈ ਲੈਣਾ, ਇਹ ਮੈਂ ਲਿਫਾਫਾ ਲੈ ਰਿਹਾ। ਇੱਦਾਂ ਉੱਪਰੋਂ ਇਹਨੂੰ ਆਪਾਂ ਕਵਰ ਕਰ ਦੇਣਾ। ਇਹ ਉੱਪਰੋਂ ਮੈਂ ਰੱਸੀ ਦਾ ਸਹਾਰਾ ਲੈ ਰਿਹਾ, ਬੰਨ੍ਹ ਰਿਹਾ ਤਾਂ ਜੋ ਹਵਾ ਦੇ ਨਾਲ ਇਹ ਉੱਡੇ ਨਾ। ਇੱਦਾਂ ਆਪਾਂ ਕੋਈ ਵੀ ਪੋਲੀਥੀਨ ਦੀ ਚੀਜ਼ ਲੈ ਕੇ, ਚਾਹੇ ਲਿਫਾਫਾ ਲੈ ਲਓ ਜਾਂ ਹੋਰ ਕੋਈ ਵੀ ਤੁਹਾਡੇ ਕੋਲੇ ਚੀਜ਼ ਹੈ, ਇੱਦਾਂ ਆਪਾਂ ਇਹਨੂੰ ਕਵਰ ਕਰ ਦੇਣਾ ਉੱਪਰੋਂ ਆਏ, ਤਾਂ ਜੋ ਇਹ ਲਿਫਾਫਾ ਉੱਡੇ ਨਾ। ਇਹਨੂੰ ਹੁਣ ਆਪਾਂ ਕਿਤੇ ਛਾਵੇਂ ਰੱਖ ਲੈਣਾ ਔਰ 4-5 ਦਿਨ ਇਹ ਲਿਫਾਫਾ ਰਹਿਣ ਦੇਣਾ, 5 ਦਿਨਾਂ ਬਾਅਦ ਇਹ ਉਤਾਰਾਂਗੇ। ਇਹ ਦੇਖੋ, ਕਿਆਰੀ ਦੇ ਵਿੱਚ ਪਹਿਲੇ ਮੈਂ ਭਿੰਡੀਆਂ ਬੀਜੀਆਂ ਸੀ। ਇੱਥੇ ਦੇਖੋ ਕੋਈ ਬੀਜ ਨਹੀਂ ਉੱਗਿਆ, ਇਹ ਦੇਖ ਸਕਦੇ ਹੋ ਕੋਈ ਬੀਜ ਨਹੀਂ। ਇੱਥੇ ਇੱਕ ਬੀਜ ਉੱਗਿਆ। ਮੈਂ ਦੋ ਦੋ ਬੀਜ ਇੱਕ ਇੱਕ ਇੰਚ ਦਾ ਗੈਪ ਛੱਡ ਕੇ ਲਾਏ ਸੀ ਔਰ ਵਿਚਾਲੇ 8-8 ਇੰਚ, 8-10 ਇੰਚ ਦਾ ਗੈਪ ਛੱਡ ਕੇ ਦੋ ਦੋ ਬੀਜ ਲਾਏ ਸੀ। ਇੱਥੇ ਵੀ ਨਹੀਂ ਉੱਗਿਆ ਕੋਈ, ਦੇਖ ਸਕਦੇ ਹੋ ਤੁਸੀਂ।
ਇਹ ਦੇਖੋ, ਇੱਕ ਬੀਜ ਉੱਗਿਆ ਦੋਵਾਂ ਚੋਂ, ਇਹ ਵੀ ਦੋਵਾਂ ਚੋਂ ਇੱਕ ਉੱਗਿਆ, ਇੱਥੇ ਵੀ ਦੋਵਾਂ ਚੋਂ ਇੱਕ ਹੀ ਉੱਗਿਆ। ਇਹ ਦੇਖ ਸਕਦੇ ਹੋ, ਬਹੁਤ ਘੱਟ ਬੀਜ ਉੱਗੇ ਨੇ ਇੱਦਾਂ। ਇਹ ਕਈ ਜਗ੍ਹਾ ਤੇ ਦੇਖੋ ਨਹੀਂ ਉੱਗੇ। ਇਹ ਦੇਖੋ, ਇੱਥੇ ਬਿਲਕੁਲ ਬੀਜ ਨਹੀਂ ਉੱਗਿਆ ਕੋਈ। ਦੋ ਬੀਜ ਬੀਜੇ ਸੀ, ਆਹ ਇੱਕ ਉੱਗਿਆ ਦੋਵਾਂ ਚੋਂ। ਇਹ ਮੈਂ ਕਿਆਰੀ ਦੇ ਵਿੱਚ ਬੀਜ ਲਾਏ ਸੀ। ਆਹ ਦੇਖੋ, ਇੱਥੇ ਕੋਈ ਨਹੀਂ ਉੱਗਿਆ, ਇਹ ਦੋ ਦੋਵੇਂ ਉੱਗ ਗਏ ਨੇ। ਇਹ ਮੈਂ ਕੁਝ ਜਗ੍ਹਾ ਦੇ ਵਿੱਚ ਵੱਧ ਬੀਜ ਚੋਗ ਦਿੱਤੇ ਸੀ, ਤਾਂ ਜੋ ਹੁਣ ਜਿੱਥੇ ਨਹੀਂ ਹੋਏ ਇੱਥੋਂ ਪੱਟ ਕੇ ਉੱਥੇ ਬੀਜ ਲਗਾ ਦਿੱਤੇ ਜਾਣ, ਤਾਂ ਜੋ ਕਿਆਰੀ ਬਰਬਾਦ ਨਾ ਜਾਏ। ਇਹ ਜੋ ਆਪਾਂ ਕੈਨੀ ਦੇ ਵਿੱਚ ਬੀਜ ਬੀਜੇ ਨੇ, ਜਦੋਂ ਇਹ 4-4 ਇੰਚ ਦੇ ਹੋ ਗਏ ਤੇ ਇਹਨਾਂ ਨੂੰ ਪੁੱਟ ਕੇ 10-10 ਇੰਚ ਦਾ ਗੈਪ ਛੱਡ ਕੇ ਕਿਆਰੀ ਦੇ ਵਿੱਚ ਲਗਾ ਦਾਂਗੇ। ਇਸ ਤਰ੍ਹਾਂ ਬੀਜਣ ਨਾਲ ਬੂਟਾ ਨਾ ਉੱਗਣ ਦੀ ਕਿਸੇ ਕਿਸਮ ਦੀ ਕੋਈ ਚਿੰਤਾ ਨਹੀਂ ਹੁੰਦੀ। ਇਹ ਤੁਹਾਨੂੰ ਦੱਸਿਆ ਜੀ ਕਿਚਨ ਗਾਰਡਨ ਦੇ ਵਿੱਚ ਭਿੰਡੀ ਦੀ ਭਾਰੀ ਫਸਲ ਲੈਣ ਦਾ ਸਹੀ ਅਤੇ ਆਸਾਨ ਤਰੀਕਾ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।